ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਕਲਾਨੌਰ ਦੇ ਅਧੀਨ ਆਉਂਦੇ ਇੱਕ ਪਿੰਡ ਵਿੱਚ ਰਹਿਣ ਵਾਲੀ ਅੱਠ ਸਾਲਾ ਬੱਚੀ ਨਾਲ ਛੇੜਛਾੜ ਅਤੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਹਾਲਾਂਕਿ ਇਹ ਘਿਨਾਉਣੀ ਹਰਕਤ ਕਰਨ ਵਾਲਾ ਨੌਜਵਾਨ ਮਾਨਸਿਕ ਤੌਰ ਤੇ ਪਰੇਸ਼ਾਨ ਦੱਸਿਆ ਜਾ ਰਿਹਾ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਵੀ ਉਹ ਪਿੰਡ ਦੀਆਂ ਔਰਤਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਰਹਿੰਦਾ ਹੈ, ਪਰ ਛੋਟੀ ਬੱਚੀ ਨਾਲ ਮਾੜੀ ਹਰਕਤ ਹੋਣ ਨਾਲ ਪਿੰਡ ਵਾਸੀ ਤੇ ਮਸੀਹ ਭਾਈਚਾਰੇ ਦੇ ਆਗੂ ਕਾਫੀ ਭੜਕੇ ਹੋਏ ਨੇ ਅਤੇ ਨੌਜਵਾਨ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕਰ ਰਹੇ ਹਨ। ਇਸ ਮੌਕੇ ਬੱਚੀ ਦੇ ਪਿਤਾ ਅਤੇ ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਜਦੋਂ ਉਹ ਕਥਿਤ ਦੋਸ਼ੀ ਦੇ ਘਰ ਉਸ ਦੇ ਮਾਂ-ਪਿਓ ਨੂੰ ਘਟਨਾ ਦੀ ਜਾਣਕਾਰੀ ਦੇਣ ਗਏ ਤਾਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਦੂਸਰੇ ਪਾਸੇ ਮਸੀਹੀ ਆਗੂਆਂ ਦਾ ਕਹਿਣਾ ਹੈ ਕਿ ਮਾਮਲੇ ਨੂੰ ਕਥਿਤ ਦੋਸ਼ੀ ਲੜਕੇ ਦੀ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਮਾਮਲਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਲਈ ਉਹਨਾਂ ਵੱਲੋਂ ਬੱਚੀ ਨੂੰ ਇਨਸਾਫ ਦਿਵਾਉਣ ਲਈ ਸੰਘਰਸ਼ ਕਰਨ ਦੀ ਲੋੜ ਪਈ ਤਾਂ ਉਹ ਪਿੱਛੇ ਨਹੀਂ ਹਟਣਗੇ।
ਅੱਠ ਸਾਲ ਦੀ ਕੁੜੀ ਆ ਤੇ ਮੇਰੇ ਨਾਲ ਇਹਦੇ ਨਾਲ ਗਲਤ ਕੰਮ ਹੋਇਆ ਜੀ। ਤੇ ਮੈਂ ਘਰ ਗਿਆ ਵਾਂ ਤੇ ਘਰੋਂ ਗਾੜੀਆਂ ਮੈਂ ਉਹਨਾਂ ਨੂੰ ਗਿਆ ਅਹ ਵੀ ਚਲੋ ਹੁੰਦਾ ਹੀ ਆ ਮਾਂ ਪਿਓ ਨੂੰ। ਮੈਂ ਗਿਆ ਘਰ ਤੇ ਉਹ ਸਗੋਂ ਅੱਗੋਂ ਮੇਰੇ ਦੁਆਲੇ ਹੋ ਗਏ, ਧਮਕੀਆਂ ਦਿੰਦੇ ਆ, ਤੈਨੂੰ ਗੋਲੀਆਂ ਮਾਰ ਦੇਣੀਆਂ, ਉਹ ਕਰ ਦੇਣਾ। ਵੀ ਇਹ ਕੁੜੀ ਘਰ ਆਈ ਆ ਜਦੋਂ, ਉਦੋਂ ਪਤਾ ਲੱਗਾ ਮੈਨੂੰ ਵੀ ਕਾਕੇ ਕੀ ਹੋਇਆ ਵਾ। ਕਹਿੰਦੀ ਮੈਨੂੰ ਇਹਨੇ ਲਾਡੀ ਨੇ ਕੁਛ ਕਰਤਾ ਵਾ।
ਹੁਣ ਵੀ ਪੁਲਿਸ ਵਾਲੇ ਆਏ, ਕੀ ਕਹਿੰਦੇ?
ਪੁਲਿਸ ਵਾਲੇ ਕਹਿੰਦੇ ਵੀ ਕੋਈ ਗੱਲ ਨਹੀਂ, ਕਰਦੇ ਕਾਰਵਾਈ।
ਇਹ ਛੋਟੀ ਜਿਹੀ ਬੇਟੀ ਆ ਤੇ ਇਹਦੇ ਨਾਲ ਬਹੁਤ ਹੀ ਗਲਤ ਕੰਮ ਹੋਇਆ ਵਾ ਤੇ ਉਹ ਗਲਤ ਕੰਮ ਉਹ ਉਹਦੇ ਨਾਲ ਲਾਡਾ ਵਾ ਤੇ ਉਹਦੇ ਪਿਤਾ ਦਾ ਨਾਮ ਆ ਗੁਰਮੁਖ ਸਿੰਘ, ਜਿਹੜੇ ਲਾਡੇ ਦੁਆਰਾ ਇਹਦੇ ਨਾਲ ਮਾੜਾ ਕੰਮ ਕੀਤਾ ਗਿਆ ਵਾ ਤੇ ਬਹੁਤ ਹੀ ਇਹ ਮਤਲਬ ਦੁਖਦਾਇਕ ਘਟਨਾ ਵਾ। ਤੇ ਮਤਲਬ ਜਦੋਂ ਇਹਦੇ ਪਿਤਾ ਨੂੰ ਪਤਾ ਲੱਗਾ, ਇਹਦੀ ਮਾਂ ਨੂੰ ਪਤਾ ਲੱਗਾ ਕਿ ਦੌੜ ਕੇ ਤੇ ਇਹਦੇ ਘਰ ਨੂੰ ਗਏ ਆ ਲਾਡੇ ਨੂੰ ਮਤਲਬ ਮਾਰ ਕੁੱਟਣ ਵਾਸਤੇ, ਕਿਉਂਕਿ ਜਦੋਂ ਇਹ ਗਲਤ ਕੰਮ ਕਰਤਾ ਵਾ ਤੇ ਮਾਂ-ਬਾਪ ਦੇ ਕੋਲੋਂ ਨਹੀਂ ਜਰਿਆ ਜਾਂਦਾ ਤੇ ਕਿਉਂਕਿ ਉਹਨਾਂ ਦੇ ਕੋਲੋਂ ਨਹੀਂ ਜਰਿਆ ਗਿਆ, ਉਹ ਉਹਦੇ ਘਰ ਵਿੱਚ ਗਏ ਤੇ ਲਾਡੇ ਦੇ ਭਤੀਜੇ ਨੇ ਬਾਅਦ ਦੇ ਵਿੱਚ ਆ ਕੇ ਕਹਿੰਦਾ ਕਿ ਜੇ ਮੇਰੇ ਘਰ ਦੇ ਵਿੱਚ ਹੁਣ ਐਂਟਰੀ ਕੀਤੀ ਨਾ, ਖਬਰਦਾਰ ਜੇ ਮੇਰੇ ਘਰ 'ਚ ਐਂਟਰੀ ਕੀਤੀ, ਮੈਂ ਤੈਨੂੰ ਗੋਲੀਆਂ ਨਾਲ ਭਰ ਦੇਵਾਂਗਾ। ਇਹ ਇੱਕ ਵਾਰੀ ਨਹੀਂ ਇਹ ਸ਼ਬਦ ਯੂਜ਼ ਕੀਤਾ, ਕਾਫੀ ਵਾਰੀ ਕੀਤਾ, ਕੀਤਾ ਵੀ ਸਾਡੇ ਮਤਲਬ ਮਸੀਹ ਕੌਮ ਦੇ ਉੱਤੇ ਆ ਇਹ, ਪਰ ਹੁਣ ਕੌਮ ਦੀ ਗੱਲ ਨਹੀਂ ਆ, ਇਹ ਇੱਕ ਇਨਸਾਨੀਅਤ ਦੀ ਗੱਲ ਆ, ਕਿਉਂਕਿ ਇਹ ਬੇਟੀ ਜਦੋਂ ਆਪਾਂ ਬੇਟੀ ਬੇਟੀ ਦੀ ਨਜ਼ਰ 'ਚ ਵੇਖਦੇ ਨਾ, ਇਹਦੇ ਵਿੱਚ ਸਾਨੂੰ ਕੋਈ ਧਰਮ ਜਾਤ ਦਾ ਕੋਈ ਇਸ਼ੂ ਨਹੀਂ ਹੁੰਦਾ, ਕਿਉਂਕਿ ਇਹ ਬੇਟੀ ਤੇ ਬੇਟੀ ਆ। ਜੇ ਅੱਜ ਇਹ ਬੇਟੀ ਨਾਲ ਇਦਾਂ ਦਾ ਕੰਮ ਹੋਇਆ ਵਾ, ਉਹ ਮਤਲਬ ਜੇ ਇਹਨਾਂ ਦੇ ਨਾਲ ਇਦਾਂ ਦਾ ਕੰਮ ਹੋਇਆ ਹੁੰਦਾ ਤੇ ਜਿਹੜਾ ਮਤਲਬ ਇਹ ਇਹ ਗੋਲੀਆਂ ਦੀ ਧਮਕੀ ਦੇ ਰਿਹਾ ਵਾ, ਕਿਉਂਕਿ ਇਹਦਾ ਮਤਲਬ ਕਿ ਜਿਹੜਾ ਗੋਲੀਆਂ ਦੀ ਧਮਕੀ ਦੇ ਰਿਹਾ ਵਾ, ਇਹਦੇ ਕੋਲ ਕੁਝ ਨਾ ਕੁਝ ਹੈਗਾ ਵਾ। ਤੇ ਇਹ ਅਸੀਂ ਪੁਲਿਸ ਪ੍ਰਸ਼ਾਸਨ ਅਗਾੜੀ ਵੀ ਬੇਨਤੀ ਆ ਕਿ ਇਹਦੇ ਕੋਲੋਂ ਇਹ ਜਿਹੜੇ ਹਥਿਆਰ ਜਿਹੜੇ ਆ ਇਹ ਬਰਾਮਦ ਕੀਤੇ ਜਾਣ। ਇਹ ਜਿਹੜੀ ਘਟਨਾ ਵਾ ਇਹ ਮਤਲਬ ਮੱਦੇ ਨਜ਼ਰ ਰੱਖਦੇ ਹੋਏ ਇੱਥੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਹੈ, ਸਾਨੂੰ ਇਨਸਾਫ ਚਾਹੀਦਾ ਵਾ, ਇਸ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ।
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਛੋਟੀ ਜਿਹੀ ਬੱਚੀ, ਅੱਠ ਸਾਲ ਦੀ ਬੱਚੀ ਹੈ, ਇਹਨੂੰ ਦ- ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਕਿ ਉਸ ਛੋਟੀ ਜਿਹੀ ਬੱਚੀ ਦੇ ਨਾਲ ਅਹ, ਬੜੀ ਵੱਡੀ ਇੱਕ ਦਰਿੰਦਗੀ ਕੀਤੀ ਗਈ ਹੈ, ਉਹਦੇ ਨਾਲ ਰੇਪ ਕੀਤਾ ਗਿਆ। ਪਰ ਮੈਂ ਨਾਲ ਦੇ ਨਾਲ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨੂੰ ਮਸਲੇ ਨੂੰ ਉਲਝਾਉਣ ਵਾਸਤੇ ਕਈ ਜਿਹੜੇ ਆਪਣੇ ਵੱਲੋਂ ਉਹ ਤੱਥ ਪੇਸ਼ ਕਰ ਰਹੇ ਨੇ ਕਿ ਇਹ ਬੰਦਾ ਜਿਹੜਾ ਮੈਂਟਲੀ ਡਿਸਟਰਬ ਹੈ। ਔਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਪਿੰਡ ਵਾਸੀਆਂ ਤੋਂ ਇਹ ਵੀ ਪਤਾ ਚੱਲਿਆ ਕਿ ਬਹੁਤ ਸਾਰੀਆਂ ਲੇਡੀਜ਼ ਦੇ ਮਗਰ ਜਾਂ ਬੱਚਿਆਂ ਦੇ ਮਗਰ ਇਹ ਪਹਿਲੇ ਵੀ ਇਦਾਂ ਦੀਆਂ ਕਾਰਵਾਈਆਂ ਜਿਹੜੀਆਂ ਕਰਦਾ ਸੀ। ਔਰ ਜਦੋਂ ਇਹ ਸਾਰੀਆਂ ਗੱਲਾਂ ਦਾ ਸਾਨੂੰ ਪਤਾ ਲੱਗਿਆ ਤੇ ਨਿਚੋੜ ਇਹ ਨਿਕਲ ਕੇ ਆਉਂਦਾ ਕਿ ਪਿੰਡ ਦੇ ਵਿੱਚ ਇਹ ਘਟੀਆ ਕਿਸਮ ਦੀ ਇਹ ਬੰਦਾ ਜਿਹੜਾ ਜਿਹਨੇ ਇਹ ਕਾਰਵਾਈ ਕੀਤੀ ਹੈ, ਉਹ ਬੰਦਾ ਪਹਿਲੇ ਵੀ ਇਦਾਂ ਦੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਜਿਹੜਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਇੱਥੋਂ ਤੱਕ ਕਿ ਜਿਹੜੀ ਬੱਚੀ ਦੀ ਮਦਰ ਹੈ, ਉਹਨੇ ਵੀ ਆਪਣੀ ਗੱਲ ਜਿਹੜੀ ਰੱਖੀ ਹੈ। ਉਹਨੇ ਵੀ ਮੈਨੂੰ ਇਹ ਬੇਨਤੀ ਕੀਤੀ ਹੈ, ਕਹਿੰਦੀ ਇਹ ਮੇਰੇ ਪਿੱਛੇ ਵੀ ਜਿਹੜਾ ਵਾ ਕਾਫੀ ਦਿਨਾਂ ਤੋਂ ਪਿੱਛੇ ਪਿਆ ਦਾ ਸੀ, ਵੱਟੇ ਮਾਰ ਕੇ ਇਹਨੂੰ ਭਜਾਉਂਦੀ ਸੀ। ਸੋ ਮੈਂ ਇਹ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਇਹ ਬੰਦਾ ਮੈਂਟਲੀ ਡਿਸਟਰਬ ਹੈ, ਜਿਹੜੇ ਬੰਦਿਆਂ ਨੇ ਇਹਨੂੰ ਪਰਿਵਾਰ ਵਿੱਚ ਰੱਖਿਆ ਉਹਨਾਂ ਤੇ ਵੀ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਜੇ ਇਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਇਹ ਇਹ ਕਿਤੇ ਨਾ ਕਿਤੇ ਜਾ ਕੇ ਇਹਨੂੰ ਮਤਲਬ ਜਿਹੜਾ ਵਾ ਮੈਂਟਲ ਖਾਨੇ ਦੇ ਵਿੱਚ ਇਹਨੂੰ ਐਡਮਿਟ ਕਰਾਉਣਾ ਚਾਹੀਦਾ ਸੀ, ਇਹਨੂੰ ਮੈਂਟਲ ਖਾਨੇ ਰੱਖਣਾ ਚਾਹੀਦਾ ਸੀ। ਉਹਦੇ।
ਉਧਰ ਥਾਣਾ ਕਲਾਨੌਰ ਦੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਬੱਚੀ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਲਏ ਗਏ ਹਨ ਅਤੇ ਮਾਮਲੇ ਦੀ ਜਾਂਚ ਲਈ ਮਹਿਲਾ ਪੁਲਿਸ ਅਧਿਕਾਰੀ ਦੀ ਡਿਊਟੀ ਵੀ ਲਗਾ ਦਿੱਤੀ ਗਈ ਹੈ।
ਇਹਨਾਂ ਦੀ ਬੇਟੀ ਕੋ ਅੱਠ ਸਾਲ ਦੀ ਆ ਤੇ ਉਹ ਕੋ ਪਤਾ ਲੱਗਾ ਵੀ ਗੁਰਦੀਪ ਸਿੰਘ ਜਿਹੜੀ ਲਾਡਾ ਜਿਹੜਾ ਉਹ ਛੇੜਛਾੜ ਲੜਕੀ ਨਾਲ ਕੀਤੀ ਹੈ। ਉਹਦੀ ਕਾਰਵਾਈ ਵਾਸਤੇ ਇੰਸਪੈਕਟਰ ਕਰਨਦੀਪ ਕੌਰ ਇੰਚਾਰਜ ਵੂਮਨ ਸੈੱਲ ਆਏ ਆ, ਉਹ ਕਾਰਵਾਈ ਕਰ ਰਹੇ ਆ ਜੀ ਤੇ ਦੋਸ਼ੀ ਦੀ ਭਾਲ ਜਾਰੀ ਆ। ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਊ।
ਇੱਕ ਮਤਲਬ ਮਾ- ਮਾਰਨ ਮੂਰਨ ਦੀ ਗੱਲ ਕਰ ਰਹੇ ਨੇ ਕਿਦਾਂ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਿਰਫ ਇੰਨੀ ਗੱਲ ਆ ਲੜਕੀ ਨਾਲ ਕੋਈ ਛੇੜਛਾੜ ਹੋਈ ਹੈ।
ਕਹਿ ਰਹੇ ਨੇ ਕੋਈ ਪਿਸਤੌਲ ਵਾ।
ਨਹੀਂ ਨਹੀਂ, ਨਾ ਨਾ ਜੀ, ਇਸ ਤਰ੍ਹਾਂ ਦੀ ਕੋਈ ਗੱਲਬਾਤ ਜੋ ਵੀ ਇਹਨਾਂ ਦੇ ਉਹਨਾਂ ਲੜਕੀ ਦੀ ਮਾਤਾ ਦੇ ਬਿਆਨਾਂ ਦੇ ਮੁਤਾਬਕ ਜੋ ਕਾਰਵਾਈ ਪ- ਬਣਦੀ ਕੀਤੀ ਜਾ ਰਹੀ ਹੈ।
ਐਫ ਆਈ ਆਰ ਕੱਟਤੀ ਗਈ ਕੱਟਣੀ?
ਬਿਆਨ ਹੋ ਰਹੇ ਆ, ਕੱਟੇ ਜਾਂਦੇ, ਬਾਕੀ ਦੋਸ਼ੀ ਦੀ ਭਾਲ ਜਾਰੀ ਹੈ।